ਆਹ ਸਾਰੀਆਂ ਗੱਡੀਆਂ ਦੇ ਹੀ ਵੇਖੋ ਡੋਲੀ ਵਾਲੇ ਫੁੱਲ ਲੱਗੇ ਆ ਤੇ ਗੱਡੀਆਂ ਦੀ ਗਿਣਤ ਕੋਈ ਨਹੀਂ ਵੀ ਗੱਡੀਆਂ ਪਤਾ ਨਹੀਂ ਕਿੰਨੀਆਂ ਕੁ। ਇਹ ਸਾਰੇ ਬਰਾਤ ਵਾਲਿਆਂ ਦੇ ਗੱਡੀਆਂ ਤੇ ਫੁੱਲ ਹੀ ਲਾਏ ਵੇ ਆ ਕਿ ਕੀ ਗੱਲ ਆ?
ਸਾਰੀਆਂ ਬਰਾਤ ਵਾਲੀਆਂ ਗੱਡੀਆਂ।
ਇੰਨੀਆਂ ਗੱਡੀਆਂ ਬਰਾਤ ਵਾਲੀਆਂ?
ਹਾਂ, ਇਹ ਸਾਰੀਆਂ ਬਰਾਤ ਵਾਲੀਆਂ ਗੱਡੀਆਂ Buta Singh.
ਕਮਾਲ ਹੋ ਗਈ ਯਾਰ। ਇਹ ਕੀ ਪ੍ਰੋਗਰਾਮ ਕੀ ਹੈ ਜੀ?
ਇੱਥੇ ਜੀ ਤਿਰਾਸੀ ਕੁੜੀਆਂ ਦਾ ਵਿਆਹ ਹੈ।
ਅੱਛਾ, ਤੇ ਕੀ ਕਿਹਦੇ ਵੱਲੋਂ ਆ ਜੀ?
ਹੂੰ ਕੰਨਿਆਦਾਨ। ਇਹ ਸੰਤ ਬਾਬਾ ਜੈਲ ਸਿੰਘ ਹੈ ਜੀ ਇੱਥੇ ਸੇਵਾਦਾਰ ਬਾਬਾ ਭਾਈ ਰੂਪ ਚੰਦ।
ਅੱਛਾ, ਤਾਂ ਹੀ ਇੰਨੀਆਂ ਗੱਡੀਆਂ।
ਹੂੰ
ਮੈਂ ਤਾਂ ਕਿਤੇ ਬਰਾਤ ਵਾਲੇ ਹੀ ਇੰਨੀਆਂ ਹਰੇਕ ਗੱਡੀ ਤੇ ਫੁੱਲ ਲਾਈ ਫਿਰਦੇ ਆ।
ਨਹੀਂ ਜੀ ਨਹੀਂ, ਇਹ ਸਾਰੀਆਂ ਡੋਲੀ ਵਾਲੀਆਂ ਇਹ ਤੋਂ ਜੱਟ।
ਅੱਛਾ, ਫਿਰ ਤਾਂ ਬਹੁਤ ਵੱਡਾ ਸਮਾਗਮ ਆ ਨਾ ਜੀ।
ਹਾਂ ਹਾਂ, ਬਹੁਤ ਵੱਡਾ ਕਰਦੇ ਆ ਜੀ ਸਮਾਗਮ, ਬਹੁਤ ਵੱਡੀ ਪਾਰ ਕਿਰਪਾ ਇੱਥੇ।
ਹਾਂ, ਅੱਛਾ, ਤੇ ਮਹਾਂਪੁਰਸ਼ ਫਿਰ ਹਰ ਸਾਲ ਹੀ ਕਰਦੇ ਆ ਜੀ?
ਪੂਰਾ Buta Singh ਪੂਰਾ ਆਏ ਸਾਲ ਹੈ, ਇਦੋਂ ਆਏ ਯਾਰ ਦੋ ਚਾਰ ਵਿਆਹ ਵੱਧ ਜਾਂਦੇ ਆ।
ਅੱਛਾ, ਤੇ ਇਲਾਕੇ ਦੀਆਂ ਹੀ ਆ ਗੱਡੀਆਂ ਕਿ ਦੂਰੋਂ ਨੇੜਿਓਂ ਜਿੱਥੋਂ ਮਰਜ਼ੀ ਵੀ ਸੰਪਰਕ ਕਰ ਸਕਦਾ?
ਕੋਈ ਰਾਜਸਥਾਨ ਤੱਕ ਵੀ ਵਿਆਹ।
ਅੱਛਾ, ਰਾਜਸਥਾਨ ਵਾਲੇ ਇੱਥੋਂ ਆਏ ਆ ਹਨਾ ਜੀ।
ਹਾਂ ਹਾਂ,
ਕਮਾਲ ਹੋ ਗਈ। ਠੀਕ, ਤੇ ਸਭ ਨੂੰ ਫ੍ਰੀ ਆ ਨਾ ਜੀ?
ਇਹ ਸਾਰਾ ਕੁਝ ਫਰੀ ਲਾ, ਪੇਟੀ, ਬੈੱਡ, ਮੇਜ਼, ਕੁਰਸੀ, ਬਿਸਤਰੇ, ਭਾਂਡੇ ਹੈ ਜੋ ਵੀ ਆ, ਕੁੜੀ ਦਾ ਸਾਮਾਨ, ਕੂਲਰ, ਮੇਜ਼ ਕੋਲ ਸਭ Buta Singh ਇਹ ਦੇਣਾ ਬਾਬਾ ਜੀ ਨੇ।
ਹਾਂ, ਹਾਂਜੀ।